ਆਪਣੀ ਵੀਡੀਓ ਦੇਖਦੇ ਸਾਰੇ ਮਿੱਤਰ ਪਿਆਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਟਾਈਮ ਆਪਾਂ ਖੜੇ ਆ ਚੰਡੀਗੜ੍ਹ ਦੇ ਨੇੜਲੇ ਸ਼ਹਿਰ zirakpur ਦੇ ਵਿੱਚ, ਤੇ zirakpur ਆਪਾਂ ਆਏ ਆ decathlon ਦੇ ਵਿੱਚ। decathlon ਜਿਹੜਾ ਵਿਸ਼ਵ ਦੇ 70 ਦੇਸ਼ਾਂ ਦੇ ਵਿੱਚ ਫੇਮਸ ਹੈ hiking ਲਈ, ਟਰੈਕਿੰਗ ਲਈ ਤੇ ਸਪੋਰਟਸ ਦੇ ਸਮਾਨ ਲਈ। ਸੋ ਆਪਾਂ ਅੰਦਰ ਕੁਝ ਦੇਖਾਂਗੇ, ਮਿਲਦਾ ਕੁਝ ਲਵਾਂਗੇ। ਐਂਟਰੀ ਕਰਦੇ ਸਭ ਤੋਂ ਪਹਿਲਾਂ ਮੱਥੇ ਲੱਗਾ 2% ਟੈਂਟ 2599, 3 ਪਰਸਨ, 6 ਪਰਸਨ। ਇਹ ਟੈਂਟਾਂ ਦਾ ਹਿਸਾਬ ਕਿਤਾਬ ਹੈ। ਸਾਰੇ ਟੈਂਟ ਸਲੀਪਿੰਗ ਟੈਂਟਾਂ ਦੇ ਵਿੱਚ ਸਲੀਪਿੰਗ ਬੈਗ ਪਏ ਨੇ ਤੇ ਟੋਟਲੀ ਟੈਂਟ ਹੁੰਦੇ ਨੇ ਵਾਟਰਪ੍ਰੂਫ। ਆਹ ਪੈਕਿੰਗ 'ਚ ਪਏ ਨੇ 23,000 ਦਾ, 9000 ਦਾ। ਇਹ ਵਾਲਾ ਸਲੀਪਿੰਗ ਬੈਗ ਹੈਗਾ ਆਪਣੇ ਕੋਲ 2 ਪਰਸਨ ਤੇ 3 ਪਰਸਨ ਦੋਨੋਂ। ਤੇ ਹੈਡਲਾਈਟ ਟਰੈਕਿੰਗ ਤੇ ਜਾਣ ਲਈ। ਸੋ ਦੇਖਦੇ ਹਾਂ ਆਪਾਂ ਨੂੰ ਕੋਈ ਸਮਾਨ ਸਮੂਨ ਪਸੰਦ ਆਉਂਦਾ ਤਾਂ ਸਮਾਨ ਲਵਾਂਗੇ ਇੱਥੋਂ। ਸਲੀਪਿੰਗ ਬੈਗ ਬੜੇ ਦਿਨਾਂ ਦਾ ਲੱਭੀ ਜਾਂਦਾ, ਤੇ ਆਹ ਹੈਗਾ 5 ਡਿਗਰੀ ਦਾ 1050 ਗ੍ਰਾਮ ਤੇ 5000, -5 ਦਾ 6000, 1450 ਗ੍ਰਾਮ। ਤੇ ਆਹ ਹੈਗਾ 0 ਤੋਂ -5, 5000 ਦਾ 1670 ਗ੍ਰਾਮ। ਜਿਹੜਾ ਮੈਂ ਲੱਭੀ ਜਾਂਦਾ ਉਹ ਇੱਥੇ ਮਿਲ ਨਹੀਂ ਰਿਹਾ। ਉਹ ਹੈਗਾ 1050 ਗ੍ਰਾਮ ਦਾ ਤੇ 6000 ਉਹਦਾ ਰੇਟ ਹੈ। ਮਾਰਦਾ ਨਜ਼ਰ ਜੇ ਕਿਤੇ ਮਿਲਦਾ ਤਾਂ। ਇੱਕ ਲੋਅਰ ਜਿਹਾ ਲੱਭੀ ਜਾਂਦਾ, ਇਹ ਜਿੱਦਾਂ ਦਾ ਮੈਂ ਪਾਇਆ, ਆਹ ਦੇਖੋ ਡਿਟੈਚ ਵਾਲਾ। ਇੱਧਰ ਜੈਕਟਾਂ ਆ ਗਈਆਂ ਟਰੈਕਿੰਗ ਹਾਈਕਿੰਗ ਲਈ, ਮਾਈਨਸ ਟੈਂਪਰੇਚਰ ਚੋਂ ਚੱਲਦੀਆਂ ਜਿਹੜੀਆਂ, ਅਲੱਗ-ਅਲੱਗ ਰੇਟ 9000, 4600, 8000। ਤੇ ਦੇਖਦੇ ਹਾਂ ਆਪਾਂ ਲੋਅਰ ਜਾਂ ਕਿੱਥੋਂ ਮਿਲੂਗਾ। ਲੱਭਣਾ ਪੈਂਦਾ ਇੱਥੇ ਸਮਾਨ, ਬਸ ਸਮਾਨ ਲੱਭਣ ਦੀ ਦਿੱਕਤ ਏ। ਸਮਾਨ ਤੇ ਵਾਧੂ ਪਿਆ ਇਹਨਾਂ ਕੋਲ, ਸਮਾਨ ਤੇ ਦੁਨੀਆ ਜਹਾਨ ਦਾ ਪਿਆ ਹੁੰਦਾ ਇਹਨਾਂ ਕੋਲ। ਇੱਥੇ ਸਬਜ਼ੀ ਮੰਡੀ ਵਾਲਾ ਕੰਮ ਹੈ ਕਿ ਜਿਵੇਂ ਸਬਜ਼ੀ ਵੇਖ ਵੇਖ ਕੇ ਲੱਭਣੀ ਪੈਂਦੀ ਹੈ ਨਾ ਚੰਗੀ ਮਾੜੀ, ਉਵੇਂ ਲੱਭਣਾ ਪੈਂਦਾ ਸਮਾਨ। ਜਾਂਚ ਪੜਤਾਲ ਕਰਦੇ ਕਰਦੇ ਸਬਜ਼ੀ ਚੋਂ ਇੱਕ ਸਬਜ਼ੀ ਤਾਂ ਲੱਗੀ ਹੱਥ ਤੇ ਟਰਾਲੀ ਫੜਨ ਜੋਗੇ ਹੋ ਗਏ ਆਪਾਂ।
ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ ਸਪੋਰਟਸ ਵਾਲੇ ਏਰੀਏ 'ਚੋਂ। ਇੱਥੇ ਸਪੋਰਟਸ ਟੀ-ਸ਼ਰਟਾਂ, ਚਿੜੀ ਛਿੱਕੇ, ਕੋਸਕੋ ਦੀਆਂ ਬੋਲਾਂ, ਨਕਲੀ ਹੱਥ, ਨਕਲੀ ਹੱਥ ਸੇਲ ਕਰਨ ਨੂੰ ਨਹੀਂ ਹੈਗੇ, ਆਹ ਬੈਂਡ ਨੇ। ਸੋ ਸਪੋਰਟਸ ਸ਼ੂਜ਼, ਇਹ ਸਾਰੀਆਂ ਚੀਜ਼ਾਂ ਪਈਆਂ ਨੇ। ਤੇ ਕ੍ਰਿਕਟ ਦਾ ਸਮਾਨ ਉੱਧਰ ਏ, ਬੈਟ ਵਗੈਰਾ, ਉੱਧਰ ਵੀ ਗੇੜਾ ਮਾਰਾਂਗੇ। ਪਹਿਲਾਂ ਇੱਧਰ ਦੇਖ ਲੈਂਦੇ ਹਾਂ। ਲੈਣਾ ਲੂਣਾ ਆਪਾਂ ਕੁਛ ਨਹੀਂ ਇਹ ਵਾਲੇ ਏਰੀਏ 'ਚੋਂ, ਜੋ ਲੈਣਾ ਆਪਾਂ ਟਰੈਕਿੰਗ ਤੇ hiking ਤੋਂ ਰਿਲੇਟਡ ਹੀ ਲੈਣਾ। ਮੇਰੇ ਨਾਲ ਘੁੰਮਣ ਵਾਲੇ ਇੱਕ ਮਿੱਤਰ ਪਿਆਰੇ ਕੋਲ ਆਹ ਵਾਲਾ ਮੈਟ ਹੈ। ਮੈਟ ਇਹ ਬਾਹਲਾ ਘੈਂਟ ਹੈ, ਜਮਾਂ ਹੌਲਾ ਜਿਹਾ, ਯੋਗਾ ਮੈਟ ਕਹਿੰਦੇ ਨੇ ਇਹਨੂੰ। ਵੈਸੇ ਆਪਾਂ ਸਲੀਪਿੰਗ ਮੈਟ ਦੇ ਤੌਰ 'ਤੇ ਇਹਨੂੰ ਯੂਜ਼ ਕਰਦੇ ਹਾਂ ਤੇ ਘੈਂਟ ਮੈਟ ਹੈ ਬੜਾ। ਇਹ 999 ਦਾ, ਉੱਧਰ 499 ਦਾ ਵੀ ਹੈਗਾ ਤੇ ਇੱਕ 2000 ਦਾ ਵੀ ਹੈਗਾ। ਮੇਰੇ ਕੋਲ ਐਕਚੁਅਲੀ ਮੈਂ ਦਿੱਲੀ ਤੋਂ ਮੰਗਵਾਇਆ ਸੀ ਮੈਟ ਤੇ ਉਹ ਵਾਟਰਪਰੂਫ ਵੀ ਹੈ ਤੇ ਮੋਟਾ ਵੀ ਹੈ, ਉਹ ਚੱਲੀ ਜਾਂਦਾ। ਜਦੋਂ ਉਹ ਖਰਾਬ ਹੋ ਗਿਆ ਤੇ ਮੈਂ ਇਹ ਲਵਾਂਗਾ। ਘੈਂਟ ਦਾ ਇਹ ਵੀ ਮੈਟ, ਖੈਰ ਵਰਤਣਯੋਗ ਹੈਗੇ ਨੇ। ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਸਾਈਕਲਾਂ ਕੋਲ, ਰੋਕ ਰਾਈਡਰ ਦੇ ਸਾਈਕਲ। ਸਾਈਕਲ ਸੁਕਲ ਇਹ ਖਾਸ ਹੁਣ ਬਣਾਉਂਦੇ ਨਹੀਂ, ਬੰਦ ਕਰਦੇ ਜਾਂਦੇ ਨੇ। ਸਭ ਤੋਂ ਪਹਿਲਾਂ ਆਪਣੇ ਕੋਲ ਸਾਈਕਲ ਸੀਗਾ ਰੋਕ ਰਾਈਡਰ ਦਾ 530। ਸੋ ਇਹਨਾਂ ਦੀ ਸਰਵਿਸ ਨਾ ਵਧੀਆ ਹੋਣ ਕਰਕੇ ਸਾਈਕਲ ਤੇ ਆਪਾਂ ਬਦਲਤਾ। ਹੁਣ ਆਪਾਂ ਯੂਜ਼ ਕਰਦੇ ਹਾਂ 91 ਬ੍ਰਾਂਡ ਦਾ ਸਾਈਕਲ। ਤੇ ਫਿਲਹਾਲ ਹੱਥ 'ਚ ਲੱਗੀਆਂ ਨੇ ਜਰਾਬਾਂ ਤੇ ਇੱਕ ਟੀ-ਸ਼ਰਟ। ਲੋਅਰ ਦੇਖੀ ਜਾਂਦੇ ਆ, ਜੇ ਲੋਅਰ ਕੋਈ ਮਿਲ ਗਿਆ ਤਾਂ ਇੱਕ ਪਾਣੀ ਦੀ ਬੋਤਲ ਜ਼ਰੂਰ ਲੈਣੀ ਹੈ। ਆ ਜਿੰਮ ਦਾ ਸਮਾਨ ਆ ਗਿਆ, ਮਸ਼ੀਨਾਂ ਮਸ਼ੂਨਾਂ ਜੀਆਂ ਢਿੱਡ ਢੁੱਡ ਘਟਾਉਣ ਲਈ, ਆਪਣੇ ਤਾਂ ਆਲਰੇਡੀ ਘਟੇ ਹੋਏ ਨੇ। ਟਰੈਕਿੰਗ ਕਰਨ ਲਈ ਜਿਹੜਾ ਸਮਾਨ ਬੜਾ ਜ਼ਿਆਦਾ ਜ਼ਰੂਰੀ ਹੈ। ਆ ਕੇਟਲ 1 ਲੀਟਰ ਦੀ ਹੈ, ਥੋੜ੍ਹਾ ਜਿਹਾ ਵਜ਼ਨ ਇਹਦਾ ਜ਼ਿਆਦਾ, ਪਰ ਹੈਗੀ ਟਰੈਕਿੰਗ ਲਈ ਹੈ। ਤੇ ਆਹ ਸਮਾਨ ਮੈਗੀ ਸ਼ੈਗੀ ਬਣਾਉਣ ਲਈ ਟਰੈਕਿੰਗ 'ਤੇ। ਮੈਂ ਤੇਰੇ ਨਾਲ ਨਹੀਂ ਹੈਗਾ ਨਾ ਕਹਿ ਦੀ। ਟਰੈਕਿੰਗ 'ਤੇ ਕਰਦੇ ਹੋਏ ਜਦੋਂ ਆਪਾਂ ਟੈਂਟ 'ਚ ਪਏ ਹੁੰਦੇ ਹਾਂ ਨਾ, ਤਾਂ ਸਿਰ ਥੱਲੇ ਰੱਖਣ ਨੂੰ ਕੋਈ ਚੀਜ਼ ਨਹੀਂ ਹੁੰਦੀ। ਤੇ ਆਹ ਸਰ੍ਹਾਣਾ ਹੈ ਨਿੱਕਾ ਜਿਹਾ, ਐਡੀ ਕੁ ਪੈਕਿੰਗ ਦਾ, 999 ਦੇ ਵਿੱਚ ਤਿੰਨ ਫੂਕਾਂ ਦੇ ਨਾਲ ਇਹ ਪੂਰਾ ਸਰ੍ਹਾਣਾ ਬਣ ਜਾਂਦਾ। ਚੀਜ਼ ਘੈਂਟ ਆ, ਪਰ ਰੁਪਈਏ ਜ਼ਿਆਦਾ ਨੇ ਇਹਦੇ, 999 ਰੁਪਈਏ ਦਾ ਹੈ ਔਜ਼ਾਰ। ਇਹਨੂੰ ਇੱਥੇ ਟੰਗਦੇ ਹਾਂ ਤੇ ਕੋਈ ਹੋਰ ਚੀਜ਼ ਦੇਖਦੇ ਹਾਂ।
ਸਲੀਪਿੰਗ ਬੈਗ ਜਗ੍ਹਾ ਜਗ੍ਹਾ ਤੇ ਪਏ ਨੇ, ਪਰ ਸਲੀਪਿੰਗ ਬੈਗ ਬਾਰੇ ਸਮਝ ਨਹੀਂ ਆ ਰਹੀ ਕਿ ਕਿਹੜਾ ਲਈਏ ਤੇ ਕਿਹੜਾ ਨਾ ਲਈਏ। ਕਦੇ ਸੋਚਦਾ ਔਨਲਾਈਨ ਮੰਗਵਾ ਲਾਂਗੇ, ਮੰਗਵਾਵਾਂਗਾ ਤਾਂ ਖੈਰ ਮੈਂ ਔਨਲਾਈਨ ਹੀ, ਪਰ ਸਿਰਫ ਅੱਜ ਦੇਖਣ ਆਇਆ ਵੀ ਕੁਆਲਿਟੀ ਦਾ ਕੀ ਹਿਸਾਬ ਕਿਤਾਬ ਹੈ। ਸਾਈਕਲਾਂ ਦਾ ਵੇਅਰ ਹਾਊਸ ਇੱਕ ਹੋਰ ਆ ਗਿਆ। ਥੱਲੇ ਕਿਡਸ ਦੇ ਸਾਈਕਲ ਲੱਗੇ ਹੋਏ ਨੇ, ਉੱਤੇ ਟੀਨੇਜਰਾਂ ਦੇ 8000, 9000 ਤੇ ਟਰਾਈਬਨ ਦਾ ਸਾਈਕਲ ਲੱਗਾ ਹੋਇਆ ਹੈ 37,000 ਦਾ। ਟਾਇਰ ਦੇਖੋ ਇਹਦੇ। ਤੇ ਸਭ ਤੋਂ ਟੋਪ ਤੇ ਲੱਗੀ ਹੋਈ ਹੈ 90,000 ਦੀ ਰੋਡ ਬਾਈਕ ਟਰਾਈਬਨ RC 500, 60,000 ਦਾ। ਸੋ ਆਹ ਵਾਲੇ ਸਾਈਕਲ ਦਾ ਬੜੀ ਬੜੀ ਡਿਮਾਂਡ, 3-4 ਸਾਲ ਪਹਿਲਾਂ ਬੜੀ ਡਿਮਾਂਡ ਸੀਗੀ। ਇਹ ਆਹ ਮਾਡਲ ਇਹਦਾ RC 100 FB 20,000 ਚੋਂ ਧੱਕੇ ਖਾਂਦਾ ਫਿਰਦਾ, ਕਿਸੇ ਟਾਈਮ ਇਹ 50,000 ਦਾ ਹੁੰਦਾ ਸੀ। ਚੀਜ਼ ਘੈਂਟ ਹੈ ਸਾਈਕਲ ਤੇ ਲਾਉਣ ਨੂੰ। ਕਿੰਨੇ ਦੀ ਇਹ? 299 ਦੀ, 299 ਦਾ ਘੈਂਟ ਸਮਾਨ ਹੈ ਵੈਸੇ। ਜੇ 99 ਦਾ ਹੁੰਦਾ ਮੈਂ ਲੈ ਲੈਣਾ ਸੀ। ਆਵਾਜ਼ਾਂ ਬੜੀਆਂ ਕਸੁੱਤੀਆਂ ਕੱਢਦਾ ਇਹ ਤਾਂ। ਪਹਿਲਾਂ ਸਿੰਗਲ ਜੀ ਪਚਕਾਰੀ ਵਾਲੇ ਪੰਪ ਸੀ ਇਹਨਾਂ ਕੋਲ, ਹੁਣ ਆਹ ਨਵਾਂ ਸੌਦਾ ਕੱਢਿਆ ਇਹਨਾਂ ਨੇ। ਆਹ ਦੇਖੋ, ਵੱਡੇ ਪੰਪ ਵਾਂਗੂ ਨਿੱਕਾ ਜਿਹਾ ਜਮਾਂ, ਲਾਈਟ weight ਹੈ ਤੇ ਰੁਪਈਏ ਹੈਗਾ ਇਹ 1500 ਦਾ। ਲੈਣ ਨੂੰ ਜੀ ਕਰਦਾ ਪਰ ਮੇਰੇ ਕੋਲ ਪਿਆ ਹੈ ਪੰਪ, ਮੈਂ ਵੀ ਔਨਲਾਈਨ ਮੰਗਵਾਇਆ ਸੀਗਾ, 400 ਦਾ ਮਿਲਿਆ ਤੇ ਉਹਦਾ ਰਿਜ਼ਲਟ ਮੈਨੂੰ ਵਧੀਆ ਲੱਗੀ ਜਾਂਦਾ, ਸੋ ਇਸ ਕਰਕੇ ਪੈਂਡਿੰਗ ਆਏ, ਅਜੇ ਨਹੀਂ ਲੈਂਦੇ ਇਹਨੂੰ। ਤੇ ਆ ਕੈਰੀਅਰ ਸਾਈਕਲਾਂ ਦੇ, ਆ ਫਰੰਟ ਕੈਰੀਅਰ ਵੀ ਆ ਗਿਆ ਸ਼ਾਇਦ, ਨਹੀਂ ਫਰੰਟ ਨਹੀਂ ਹੈਗਾ, ਬੈਕ ਹੀ ਹੈ। ਇਹ ਸਾਰੇ ਬੈਕ ਕੈਰੀਅਰ ਹੀ ਨੇ, ਫਰੰਟ ਨਹੀਂ ਹੈਗਾ ਇਹਨਾਂ ਕੋਲ ਸ਼ਾਇਦ। ਕਿੰਨੇ ਦਾ? 999 ਦਾ। ਜੇ decathlon ਦੀ ਗੱਲ ਕਰੀਏ ਤਾਂ ਇਹ ਬ੍ਰਾਂਡ 1970 ਦੇ ਵਿੱਚ ਫਰਾਂਸ ਤੋਂ ਸ਼ੁਰੂ ਹੋਇਆ ਸੀਗਾ ਤੇ 2000 ਖਰੇ 6 ਚੋਂ ਬੰਗਲੌਰ ਦੇ ਵਿੱਚ ਇਹਨਾਂ ਨੇ ਪਹਿਲਾਂ ਆਪਣਾ ਆਊਟਲੈਟ ਖੋਲ੍ਹਿਆ ਸੀਗਾ ਇੰਡੀਆ ਦੇ ਵਿੱਚ। ਤੇ ਇਸ ਟਾਈਮ ਇੰਡੀਆ ਦੇ ਵਿੱਚ ਹੈਗੇ ਨੇ ਇਹਦੇ 129 ਸਟੋਰ ਤੇ 2026 ਦੇ ਵਿੱਚ ਇਹਨਾਂ ਦਾ ਟਾਰਗੇਟ ਹੈਗਾ 200 ਸਟੋਰ ਪੂਰਾ ਕਰਨ ਦਾ।
ਤੇ ਇਹ ਵਾਲਾ ਜਿਹੜਾ ਬ੍ਰਾਂਡ ਹੈ, ਇਹ 70 ਪਲੱਸ ਦੇਸ਼ਾਂ ਦੇ ਵਿੱਚ ਹੈ। ਤੇ ਅੱਗੇ ਇਸ ਬ੍ਰਾਂਡ ਦੇ ਵਿੱਚ ਨਿੱਕੇ ਨਿੱਕੇ ਬ੍ਰਾਂਡ ਬਹੁਤ ਨੇ, hiking ਦੇ, ਟਰੈਕਿੰਗ ਦੇ, ਸਪੋਰਟਸ ਦੇ, ਜਿਵੇਂ quchua ਵਗੈਰਾ, ਫੋਰਸਲਾਜ ਹੈ, ਹੋਰ ਬਹੁਤ ਬ੍ਰਾਂਡ ਨੇ। ਸੋ ਜੇ ਮੰਨਿਆ ਜਾਵੇ ਕਿ ਇਸ ਬ੍ਰਾਂਡ ਬਾਰੇ ਤਾਂ ਇਹ ਬ੍ਰਾਂਡ ਸਸਤਾ ਵੀ ਹੈ ਤੇ ਟਿਕਾਊ ਵੀ ਹੈ, ਕਿਉਂਕਿ ਯੂਜ਼ ਕੀਤਾ ਹੋਇਆ ਬ੍ਰਾਂਡ ਹੈ ਤੇ ਵਧੀਆ ਹੈ ਇਹਦਾ ਹਿਸਾਬ ਕਿਤਾਬ, ਸਸਤਾ ਹੈ, ਟਿਕਾਊ ਹੈ। ਤੇ ਸਭ ਤੋਂ ਵਧੀਆ ਗੱਲ ਇਹ ਆ ਕਿ zirakpur ਆਪਣੇ ਨੇੜੇ ਆ ਤੇ ਔਨਲਾਈਨ ਵੀ ਮਿਲ ਜਾਂਦਾ। ਤੁਸੀਂ ਔਨਲਾਈਨ ਇਹਦੀ ਵੈਬਸਾਈਟ 'ਤੇ ਲੈ ਸਕਦੇ ਹੋ ਜਾਂ ਆਪਣਾ ਇਹਦੀ ਐਪਲੀਕੇਸ਼ਨ ਹੈ decathlon ਦੇ ਨਾਮ 'ਤੇ ਪਲੇ ਸਟੋਰ 'ਤੇ, ਆਈਫੋਨ 'ਤੇ ਵੀ ਮਿਲ ਜੂਗੀ ਤੇ ਆਪਣਾ ਐਂਡਰੋਇਡ 'ਤੇ ਵੀ ਮਿਲ ਜੂਗੀ। ਸੋ ਫਿਲਹਾਲ ਦੀ ਘੜੀ ਦੇ ਵਿੱਚ ਆਪਾਂ ਨੂੰ ਇੱਕ ਟਾਵਲ ਜਿਹਾ ਪਸੰਦ ਆਇਆ ਤੇ ਇੱਕ ਪਾਣੀ ਦੀ ਬੋਤਲ ਲਈ ਆ, ਚੱਕਨੇ ਆ ਪਾਣੀ ਦੀ ਬੋਤਲ। ਆ ਸੋਕਸ ਇੱਕ ਆ, ਇੱਕ ਪਾਣੀ ਦੀ ਬੋਤਲ ਲਵਾਂਗੇ। ਸੋ ਸਮਾਨ ਆਪਾਂ ਇੰਨਾ ਕੁ ਲੈਣਾ ਸੀਗਾ, ਆਪਾਂ ਚੱਲਦੇ ਹਾਂ, ਬਿੱਲ ਬੁੱਲ ਕਰਾਣੇ ਆ, ਲੇਟ ਹੁੰਦੇ ਪਏ ਆ ਤੇ ਨਿਕਲਦੇ ਆ। ਮਿਲਦੇ ਆ ਤੁਹਾਨੂੰ ਫਿਰ ਕਦੇ। ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਲਾਈਕ ਕਰਦੇ ਆ ਜੀ। ਲਵ you all, Sat Sri ਅਕਾਲ। ਪੰਜ ਛੇ ਆਈਟਮਾਂ ਦਾ 1956 ਰੁਪਿਆ ਬਣਾ ਕੇ ਤੇ ਆਪਾਂ decathlon ਦੀਆਂ ਪੌੜੀਆਂ ਥੱਲੇ ਉਤਰਦੇ ਹੋਏ। ਸੋ ਸਾਹਮਣੇ ਪਹਾੜ, decathlon ਦਾ ਲੋਗੋ ਤੇ ਥੱਲੇ ਪਾਰਕਿੰਗ। ਬੱਸ ਬੁੱਸ ਦੇਖਦੇ ਆਂ, ਬੱਸ ਫੜਨ ਲਈ ਵੀ ਗਾਂਹ ਜਾਣਾ ਪੈਣਾ। ਬੱਸ ਫੜ ਕੇ ਚੱਲਦੇ ਆਂ ਘਰਾਂ ਨੂੰ, ਲੇਟ ਹੋ ਗਏ ਆਂ, ਘਰ ਦੇ ਕੱਢਣਗੇ ਗਾਲਾਂ। ਸੋ ਮਿਲਦੇ ਆਂ ਤੁਹਾਨੂੰ ਫਿਰ ਕਦੇ ਨਵੀਂ ਜਗ੍ਹਾ ਤੇ। ਸਤਿ ਸ੍ਰੀ ਅਕਾਲ।